ਡੂੰਘਾ ਜਿਹਾ ਪੱਟਣਾ ਪਹਿਲਾਂ ਹੀ ਕਹੀ। ਹੂੰ ਲਓ ਜੀ, ਪਾਣੀ ਦਾ ਇੰਤਜ਼ਾਮ ਇੱਥੇ ਵਰਕਸ਼ਾਪ ਹੈਗੀ ਆ, ਉਹਨਾਂ ਵੱਲੋਂ ਦਿੱਤਾ ਗਿਆ ਸਾਥ ਤੇ ਪਾਣੀ ਦਾ ਵੀ ਸਾਨੂੰ ਇੱਥੇ ਇੰਤਜ਼ਾਮ ਹੋ ਗਿਆ। ਤੇ ਇੱਕ ਬੂਟਾ ਲੱਗ ਗਿਆ, ਇੱਕ ਹੋਰ ਤੀਸਰਾ ਗੱਡਾ ਤਿਆਰ ਕਰ ਰਹੇ ਮੇਵਾ ਜੀ। ਆ ਲਓ ਜੀ, ਆ ਨੰਬਰ ਇੱਕ ਤੇ ਨੰਬਰ ਦੋ ਤੇ ਆ ਨੰਬਰ ਤਿੰਨ, ਤੇ ਪਾਣੀ ਲੈ ਕੇ ਅੱਗੇ ਨੂੰ ਚੱਲਦੇ ਆ ਜੀ। ਤੇ ਆ ਨੰਬਰ ਚਾਰ ਹੋ ਗਿਆ ਜੀ, ਆ ਨੰਬਰ ਪੰਜ ਹੋ ਗਿਆ, ਆ ਨੰਬਰ ਛੇ, ਆ ਨੰਬਰ ਸੱਤ ਤੇ ਆ ਨੰਬਰ ਅੱਠ, ਤੇ ਇੱਥੇ ਨੰਬਰ ਨੌ ਕਿਆਰੀ ਬਣਾਉਣੀ ਜੀ, ਆ ਨੰਬਰ ਦਸ, ਤੇ ਇੱਥੇ ਹੁਣ ਲਾ ਰਹੇ ਹਾਂ ਗਿਆਰ੍ਹਵਾਂ ਬੂਟਾ ਜੀ। ਤੇ ਲੱਗੇ ਹੋਏ ਨੇ ਸਾਡੇ ਮਿੱਤਰ ਯਾਰ ਦੋਸਤ ਗਰਮੀ ਦੇ ਵਿੱਚ। ਆ ਲਓ ਜੀ, ਬੂਟਿਆਂ ਦੇ ਲਈ ਤਾਂ ਅਸੀਂ ਪਾਣੀ ਦਾ ਅਰੇਂਜਮੈਂਟ ਕਰਕੇ ਪਾਤਾ। ਉਹ ਕਰ ਰਹੇ ਆ ਜੀ ਮੁਹੱਲੇ ਦੇ ਨਾਮ ਤੇ। ਆ ਲਓ ਜੀ ਪਾਣੀ, ਪਰ ਸਾਡੀ ਟੀਮ ਦਾ ਮੈਂਬਰ ਘਰ ਜਾ ਕੇ ਤੇ ਉਹਨੇ ਆਪਣੇ ਭਰਾ ਤੋਂ ਭਿਜਵਾਇਆ, ਗਗਨਦੀਪ ਗੱਗੀ ਜੀ ਲੈ ਕੇ ਆਏ ਨੇ ਪਾਣੀ। ਤੇ ਬਾਕੀ ਮੁਹੱਲਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਸਾਡੀ ਮਦਦ ਕਰ ਰਹੇ ਨੇ।
ਅਸੀਂ ਘੱਟੋ ਘੱਟ ਮੇਵਾ ਲਾਲ ਜੀ ਹਾਲੇ ਤੱਕ ਲੱਗੇ ਨੇ ਤੇ ਅਸੀਂ ਪੰਦਰਾਂ ਸੋਲਾਂ ਤੋਂ ਪਲੱਸ ਬੂਟੇ ਲਗਾ ਚੁੱਕੇ ਹਾਂ ਜੀ। ਪਾਣੀ ਵੀ ਨਾਲ ਦੀ ਨਾਲ ਉਹਨਾਂ ਨੂੰ ਪਾਤਾ, ਪਰ ਸਾਡੇ ਲਈ ਪਾਣੀ ਸਾਡੀ ਟੀਮ ਦਾ ਮੈਂਬਰ ਹੀ ਘਰੋਂ ਜਾ ਕੇ ਉਹਨੇ ਭਰਾ। ਹਾਂਜੀ, ਸਾਰੇ ਮਹੱਲਾ ਨਿਵਾਸੀਆਂ ਨੂੰ ਦਿਖਾ ਦਈਏ ਜੀ। ਅੱਜ ਆ ਪਹਿਲੇ ਨੰਬਰ ਤੇ ਹੈ ਜੀ, ਤੇ ਉਸ ਤੋਂ ਬਾਅਦ ਆਪਣਾ ਸਮਾਨ ਚੱਕ ਲਿਆ ਡਰਾਈਵਰ।
ਬਸ ਮੈਂ ਕਟਾ ਮੈਂ ਪਾਣੀ ਲੈ ਕੇ ਆਇਆ ਇੱਕ ਮਿੰਟ।
ਫਿਰ ਉਸ ਤੋਂ ਬਾਅਦ ਆਹ ਜੀ ਮੇਵਾ ਲਾਲ ਜੀ ਨੇ ਬਹੁਤ ਮਿਹਨਤ ਕੀਤੀ ਹੈ ਜੀ, ਦੇਖੋ ਪਸੀਨੋ ਪਸੀਨੀ। ਤੇ ਇਹਨਾਂ ਨੂੰ ਹੁਣੇ ਹੀ ਗੱਗੀ ਜੀ ਉਹ ਦੇਖੋ ਵਾਟਰ ਕੂਲਰ ਲੈ ਕੇ ਆਏ ਪੂਰਾ ਦੋ। ਉਸ ਤੋਂ ਬਾਅਦ ਹੀ ਆ ਤੀਸਰਾ ਨੰਬਰ ਤੇ ਆ ਚੌਥੇ ਨੰਬਰ ਤੇ ਹੈ ਜੀ, ਆ ਪੰਜਵੇਂ ਨੰਬਰ ਤੇ, ਆ ਛੇਵੇਂ ਨੰਬਰ ਤੇ, ਆ ਸੱਤਵੇਂ ਨੰਬਰ ਤੇ, ਅੱਠਵੇਂ ਨੰਬਰ ਤੇ, ਆ ਨੌਵੇਂ ਤੇ, ਆ ਦਸਵੇਂ ਤੇ, ਆ ਗਿਆਰ੍ਹਵੇਂ ਤੇ, ਆ ਬਾਰ੍ਹਵੇਂ ਤੇ ਜੀ। ਬਾਰਾਂ ਨੰਬਰ ਹੋ ਗਏ ਜੀ। ਬਾਰਾਂ ਤੋਂ ਬਾਅਦ ਆ ਤੇਰ੍ਹਵਾਂ ਨੰਬਰ ਹੈ ਜੀ, ਤੇ ਆ ਚੌਦਾਂ ਜੀ, ਤੇ ਆ ਪੰਦਰਾਂ ਨੰਬਰ ਤੇ ਹੈ ਜੀ। ਆ ਹੋ ਗਿਆ ਜੀ ਸੋਲ੍ਹਵਾਂ ਬੂਟਾ। ਟੋਟਲ ਸੋਲਾਂ ਬੂਟੇ ਅੱਜ ਅਸੀਂ ਇੱਥੋਂ ਤੋਂ ਉੱਥੇ ਤੱਕ, ਉਹ ਜਿੱਥੇ ਤੱਕ ਗੱਡੀ ਖੜ੍ਹੀ ਆ ਉੱਥੇ ਤੱਕ ਲਾ ਦੇ ਨੇ ਜੀ। ਤੇ ਪਾਣੀ ਵੀ ਸਾਰਿਆਂ ਬੂਟਿਆਂ ਨੂੰ ਦਿੱਤਾ ਗਿਆ, ਇੱਕ ਰਹਿੰਦਾ ਤੇ ਉਹ ਗੱਗੀ ਜੀ ਗਏ ਨੇ, ਉਹ ਆ ਗਏ ਨੇ ਪਾਣੀ ਲੈ ਕੇ। ਉਹ ਵਰਕਸ਼ਾਪ ਵਾਲੇ ਭਾਈ ਦਾ ਵੀ ਬਹੁਤ ਧੰਨਵਾਦ ਆ, ਵਰਕਸ਼ਾਪ ਵਾਲੇ ਨੇ, ਉਹਨਾਂ ਨੇ ਪਾਣੀ ਦਾ ਅਰੇਂਜਮੈਂਟ ਕਰਤਾ। ਤੇ
ਓਏ ਆਇਆ ਨਹੀਂ।
ਤੇ ਲਗਭਗ ਸਾਰਿਆਂ 'ਚ ਇਹੀ ਪਾਣੀ ਦਾ ਇੰਤਜ਼ਾਮ ਕਰਕੇ ਪਾਤਾ ਜੀ। ਤੇ ਇੱਕ ਬੇਨਤੀ ਹੈ ਵੀ ਆਪਣੇ ਮੁਹੱਲੇ ਵਾਸੀਆਂ ਨੂੰ ਵੀ ਜਿਹੜੇ ਵੀ ਕੋਈ ਸਵੇਰੇ ਇੱਧਰੋਂ ਜਾਂਦੇ ਨੇ, ਉਹ ਜੇ ਆਪਣੇ ਨਾਲ ਨਾ ਇੱਕ ਘਰੋਂ ਦੋ ਲੀਟਰ ਦੀ ਬੋਟਲ ਲਿਆ ਕੇ ਸਵੇਰੇ ਇੱਥੇ ਪਾਣੀ ਪਾ ਜਿਆ ਕਰਨਗੇ ਤੇ ਬੋਤਲ ਉਰੇ ਹੀ ਰੱਖ ਜਾ ਕਰਨਗੇ। ਜਿਹੜਾ ਕੋਈ ਹੋਰ ਆਵੇ ਉਹ ਖਾਲੀ ਬੋਤਲ ਲੈ ਜਾਵੇ ਤੇ ਦੂਸਰੇ ਦਿਨ ਉਹ ਬੋਤਲ ਇੱਥੇ ਪਾਣੀ ਪਾ ਕੇ ਤੇ ਛੱਡ ਜਿਆ ਕਰੇ। ਜੇ ਇਸ ਤਰ੍ਹਾਂ ਤੁਸੀਂ ਇੰਨਾ ਕੁ ਵੀ ਸਾਥ ਦਿਓਗੇ ਤਾਂ ਇਹ ਬੂਟੇ ਵਧੀਆ ਤਰੀਕੇ ਨਾਲ ਪਲ ਜਾਣਗੇ। ਅੱਗੇ ਸਾਉਣ ਦਾ ਮਹੀਨਾ ਆਈ ਜਾਣਾ ਜੀ, ਫੇਰ ਬਰਸਾਤਾਂ 'ਚ ਤਾਂ ਲਗਭਗ ਹਰ ਬੂਟਾ ਚੱਲ ਹੀ ਪੈਂਦਾ। ਸੋ ਸਾਰਿਆਂ ਨੇ ਕੋਸ਼ਿਸ਼ ਕਰਨੀ ਆ ਵੀ ਜਿਸ ਜਿਸ ਤੋਂ ਹੋ ਸਕੇ ਉਹ ਸਵੇਰੇ ਨਿਕਲਦਾ ਹੋਇਆ ਨਾ ਇੱਕ ਦੋ ਲੀਟਰ ਵਾਲੀ ਕੋਕ ਵਗੈਰਾ ਦੀ ਬੋਤਲ ਮਿਲ ਜਾਂਦੀ ਆ, ਉਹ ਪਾਣੀ ਦੀ ਭਰ ਕੇ ਲਿਆ ਕੇ ਚਾਹੇ ਇੱਕ ਇੱਕ ਬੂਟੇ ਨੂੰ ਪਾ ਜਾਵੇ। ਹਰ ਬੰਦਾ ਜੇ ਆਪਣੀ ਡਿਊਟੀ ਸਮਝੇ ਤਾਂ ਉਹ ਦੇਖ ਕੇ ਜਿਹੜੇ ਬੂਟੇ ਨਹੀਂ ਪਿਆ ਉਹ ਅਗਲੇ 'ਚ ਪਾ ਦੇਵੇ। ਬੋਤਲ ਚਾਹੇ ਇੱਥੇ ਹੀ ਰੱਖ ਕੇ ਤੇ ਜਾਂ ਨਾਲ ਲੈ ਕੇ ਕਿਸ ਤਰ੍ਹਾਂ ਵੀ ਥੋੜ੍ਹਾ ਜਿਹਾ ਸੈਟਿੰਗ ਰੱਖਣੀ ਪੈਣੀ ਹੈ ਜੀ। ਸੋ ਇਸ ਤਰ੍ਹਾਂ ਦਾ ਕੋਈ ਤੁਸੀਂ ਉਪਰਾਲਾ ਜੇ ਕਰ ਲਓ ਤਾਂ ਵਧੀਆ ਹੋਊਗਾ।